ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਘੱਟ ਬਜਟ ਦੀ, ਬਹੁਤ ਘੱਟ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਤੇ ਜੋ 1200 ਸਕੁਆਇਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ ਜੀ। ਤੇ ਤੁਹਾਨੂੰ ਅੰਦਰ ਤੋਂ ਵੀ ਸਾਰੀ ਕੋਠੀ ਦਿਖਾਵਾਂਗੇ। ਅਕਸਰ ਆਪਾਂ ਤੁਹਾਡੇ ਵਾਸਤੇ ਕੋਠੀਆਂ ਲੈ ਕੇ ਆਉਂਦੇ ਹੁੰਦੇ ਹਾਂ, ਜੋ ਕੋਠੀਆਂ ਬਣ ਰਹੀਆਂ ਹੁੰਦੀਆਂ ਨੇ, ਤੇ ਸਿੰਗਲ ਪੋਰਸ਼ਨ ਦੀਆਂ ਜ਼ਿਆਦਾ ਕੋਠੀਆਂ ਦਿਖਾਉਂਦੇ ਹਾਂ ਜੋ ਘੱਟ ਬਜਟ ਦੀਆਂ ਹੁੰਦੀਆਂ, ਤਾਂ ਜੋ ਆਪਣੇ ਭਰਾ ਆਪਣੀ ਵੀਡੀਓ ਦੇਖ ਕੇ ਉਹਦੇ ਵਿੱਚੋਂ ਕੋਠੀ ਦਾ ਨਕਸ਼ਾ ਵੀ ਦੇਖ ਸਕਣ ਤੇ ਫਰੰਟ ਲੁੱਕ ਵੀ ਦੇਖ ਸਕਣ, ਤੇ ਛੋਟੇ ਪਰਿਵਾਰ ਨੇ ਜੋ ਛੋਟੀ ਜਿਹੀ ਕੋਠੀ ਬਣਾਉਣੀ ਹੋਵੇ ਤਾਂ ਉਹਨਾਂ ਨੂੰ ਕੁਛ ਨਾ ਕੁਛ ਮਦਦ ਮਿਲ ਸਕੇ। ਤੇ ਆਪਾਂ ਕੋਠੀ ਦੇ ਅੰਦਰ ਐਂਟਰ ਹੁੰਦੇ ਹਾਂ ਤੇ ਤੁਹਾਨੂੰ ਕੋਠੀ ਦਾ ਸਾਰਾ ਨਕਸ਼ਾ ਅੰਦਰ ਤੋਂ ਦਿਖਾਵਾਂਗੇ। ਤੇ 1200 ਸਕੁਆਇਰ ਫੁੱਟ ਏਰੀਆ ਜੀ ਇਹ। ਆ ਦੇਖੋ, ਪੱਥਰ ਵਿਹੜੇ ਦੇ ਵਿੱਚ ਪੱਥਰ ਲਾ ਰਹੇ ਆ, ਜੋ ਲੌਕ ਟਾਈਲ ਅੱਜ ਕੱਲ੍ਹ ਚੱਲਦੀ ਹੈ, ਜੋ ਸਟਾਈਲਿਸ਼ ਜੀ ਲੌਕ ਟਾਈਲ ਆ, ਉਹ ਲਗਾ ਰਹੇ ਨੇ ਭਰਾ ਹੋਰੀਂ। ਤੇ ਸਾਈਡ ਤੇ ਕੋਠੀ ਦੇ ਜੀ ਜੋ ਵਾਸ਼ਰੂਮ ਤੇ ਵਾਸ਼ਿੰਗ ਮਸ਼ੀਨ ਦਾ ਏਰੀਆ, ਜੋ ਟਾਇਲਟ ਹੈ, ਇਹ ਸਾਈਡ ਤੇ ਪਹਿਲਾਂ ਹੀ ਰੱਖੇ ਹੋਏ ਨੇ, ਜੋ ਸਾਰਾ ਪਰਿਵਾਰ ਇਹਨੂੰ ਯੂਜ਼ ਕਰ ਸਕਦਾ, ਕੋਈ ਵੀ ਬਾਹਰੋਂ ਅੰਦਰੋਂ। ਜਦੋਂ ਆਪਾਂ ਬਾਹਰੋਂ ਵੀ ਕੋਈ ਆਪਣਾ ਗੈਸਟ ਆਇਆ, ਉਹ ਵੀ ਇੱਧਰੋਂ ਯੂਜ਼ ਕਰ ਸਕਦਾ ਤੇ ਸਾਰਾ ਪਰਿਵਾਰ ਵਾਸਤੇ ਕਾਮਨ ਨੇ ਜੀ ਜੋ। ਤੇ ਇੱਧਰ ਆ ਗਏ ਜੀ ਆਪਾਂ ਲੈਫਟ ਸਾਈਡ ਤੇ, ਤੇ ਬਣਿਆ ਹੋਇਆ ਚੁੱਲ੍ਹਾ ਚੌਂਕਾ, ਜੋ ਬਾਹਰ ਆਪਾਂ ਖਾਣਾ ਬਣਾਉਣਾ ਹੁੰਦਾ, ਜੋ ਆਪਾਂ ਕੰਧੋਲੀ ਕਹਿ ਦਿੰਦੇ ਹਾਂ। ਤੇ ਕੰਧੋਲੀ ਕੱਢ ਕੇ ਤੇ ਬਾਹਰ ਇੱਧਰ ਆਪਣਾ ਚੁੱਲ੍ਹਾ ਬਣਿਆ ਹੋਇਆ ਜੀ। ਤੇ ਆਪਾਂ ਪੋਰਚ ਦੇ ਵਿੱਚੋਂ ਦੀ ਕੋਠੀ ਦੇ ਵਿੱਚ ਐਂਟਰ ਹੁੰਦੇ ਹਾਂ ਤੇ ਸਾਰਾ ਨਕਸ਼ਾ ਧਿਆਨ ਨਾਲ ਦੇਖੋ ਮੇਰਾ ਵੀਰ, ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਦੇਖਣ ਵਾਸਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਇੱਧਰ ਆਪਾਂ ਰਾਈਟ ਸਾਈਡ ਤੋਂ ਆਪਾਂ ਐਂਟਰ ਹੋਏ ਹਾਂ ਜੀ। ਇਹ 10 ਬਾਈ 10 ਦੀ ਇੱਕ ਕਿਚਨ ਹੈ ਜੀ, ਜੋ ਆਪਣਾ ਇਹਦੇ ਵਿੱਚ ਸੈਲਫ ਵਗੈਰਾ ਪਾ ਕੇ ਟੂਟੀਆਂ ਵਗੈਰਾ ਦਾ, ਸਾਰੀ ਪਾਣੀ ਵਗੈਰਾ ਦਾ ਪ੍ਰਬੰਧ ਕੀਤਾ ਗਿਆ। ਇੱਕ ਵਾਰੀ ਸਾਰਾ ਕੇਰਾਂ ਸਟਾਰਟ ਕਰਤਾ ਕੰਮ, ਮੰਨ ਕੇ ਚੱਲੋ ਕਿਚਨ ਦਾ ਆਪਾਂ ਯੂਜ਼ ਕਰ ਸਕਦੇ ਹਾਂ। ਨੀਚੇ ਆਪਾਂ ਸਾਰਾ ਕੋਠੀ ਦੇ ਵਿੱਚ ਬਾਈ ਉਹਨਾਂ ਨੇ ਘੋਲੂਆ ਪਾਇਆ ਹੋਇਆ ਜੀ, ਅਜੇ ਪੱਥਰ ਕੋਈ ਨਹੀਂ ਲਾਇਆ, ਜੋੜੀਆਂ ਵੀ ਰਹਿੰਦੀਆਂ ਨੇ। ਇੱਕ ਵਾਰੀ ਆਰਜੀ ਘੋਲੂਆ ਪਾਇਆ ਹੋਇਆ, ਪਲਸਤਰ ਹੋ ਗਈ ਜੀ ਕੋਠੀ ਸਾਰੀ। ਤੇ ਇੱਧਰ ਆ ਗਿਆ ਜੀ ਲੈਫਟ ਸਾਈਡ ਤੇ ਡਰਾਇੰਗ ਰੂਮ ਦਾ ਏਰੀਆ। ਇਹ ਵੀ ਵਧੀਆ ਖੁੱਲ੍ਹਾ ਏਰੀਆ ਜੀ, 11 ਬਾਈ 12 ਦਾ ਡਰਾਇੰਗ ਰੂਮ ਹੈ। ਤੇ ਤੁਸੀਂ ਦੋਸਤੋ ਇੱਕ ਚੀਜ਼ ਹੈ, ਇਹ ਸਾਰੀ ਕੋਠੀ ਦਾ ਨਕਸ਼ਾ ਦੇਖ ਕੇ ਦੱਸਣਾ ਵੀ ਕੋਠੀ ਦਾ ਨਕਸ਼ਾ ਤੁਹਾਨੂੰ ਕਿਵੇਂ ਲੱਗਿਆ, ਸਹੀ ਆ ਜਾਂ ਕੋਈ ਇਹਦੇ 'ਚ ਤੁਹਾਨੂੰ ਚੇਂਜ ਲੱਗਦਾ ਵੀ ਇਹ ਥੋੜ੍ਹਾ ਜਿਹਾ ਚੇਂਜ ਕਰਨ ਵਾਲਾ ਸੀ ਜਾਂ ਸਹੀ ਲੱਗਦਾ, ਤੁਸੀਂ ਆਪਣੀ ਰਾਏ ਜ਼ਰੂਰ ਦੇਣਾ। ਤੇ ਇੱਧਰੋਂ ਆ ਗਿਆ ਜੀ ਜੋ ਕਿਚਨ ਦੇਖਿਆ ਆਪਾਂ, ਉਹਦੇ ਬੈਕ ਸਾਈਡ ਨਾਲ ਹੀ ਰਾਈਟ ਸਾਈਡ ਤੇ ਸਟੋਰ ਹੈਗਾ, ਛੋਟਾ ਜਿਹਾ ਸਟੋਰ ਬਣਿਆ ਹੋਇਆ ਤੇ ਉੱਪਰ ਪਰਛੱਤੀ ਜੋ ਆਪਾਂ ਥੱਲੇ ਆਪਾਂ ਧਰ ਸਕਦੇ ਹਾਂ ਤੇ ਪੇਟੀ ਵਗੈਰਾ, ਉੱਪਰ ਸਮਾਨ ਵੀ ਧਰ ਸਕਦੇ ਹਾਂ। ਆਹ ਬੈੱਡਰੂਮ 'ਚ ਐਂਟਰ ਹੋ ਗਏ ਜੀ ਆਪਾਂ, ਫਸਟ ਬੈੱਡਰੂਮ ਹੈ ਰਾਈਟ ਸਾਈਡ ਹੀ, ਤੇ ਇਹਦੇ 'ਚ ਇੱਕ ਵਾਸ਼ਰੂਮ ਅਟੈਚ ਇਹਦੇ ਵਿੱਚ ਕੀਤਾ ਹੋਇਆ, ਇਹਦੇ ਵਿੱਚ ਵਾਸ਼ਰੂਮ ਅਟੈਚ ਕੀਤਾ ਹੋਇਆ। ਤਾਂ ਕਾਮਨ ਵਾਸ਼ਰੂਮ ਉਹ ਬਾਹਰਲੇ ਪਾਸੇ ਵੀ ਰੱਖੇ ਹੋਏ, ਜਿੱਥੋਂ ਤੁਹਾਨੂੰ ਸਟਾਰਟਿੰਗ 'ਚ ਆਪਾਂ ਐਂਟਰ ਹੋਏ ਸੀ ਕੋਠੀ ਦੇ ਵਿੱਚ। ਤੇ ਆਜੋ ਤੁਹਾਨੂੰ ਸੈਕਿੰਡ ਬੈੱਡਰੂਮ ਵੀ ਦਿਖਾਉਣੇ ਆ। ਬੈੱਡਰੂਮ ਬਹੁਤ ਖੁੱਲ੍ਹੇ ਰੱਖੇ ਆ ਬਾਈ ਹੋਰਾਂ ਨੇ, 12 ਬਾਈ 12 ਦੇ ਬੈੱਡਰੂਮ ਨੇ ਜੀ ਇੱਧਰਲਾ ਵੀ, ਤੇ ਇੱਕ ਆਹ ਸੈਕਿੰਡ ਬੈੱਡਰੂਮ ਆ ਗਿਆ ਜੀ। ਤੇ ਇਹਦੇ 'ਚ ਕੋਈ ਵਾਸ਼ਰੂਮ ਅਟੈਚ ਨਹੀਂ ਹੈਗਾ। ਇਹਦੇ ਵਿੱਚੋਂ ਇੱਕ ਪਿੱਛੇ ਪਾਸੇ ਨੂੰ, ਪਿਛਲੇ ਪਾਸੇ ਜਗ੍ਹਾ ਛੱਡੀ ਹੋਈ ਹੈ ਪਸ਼ੂਆਂ ਵਾਸਤੇ, ਉੱਧਰ ਨੂੰ ਇੱਕ ਗੇਟ ਰੱਖਿਆ ਹੋਇਆ ਹੈਗਾ ਵੀ ਉੱਧਰ ਧਿਆਨ ਰਹਿੰਦਾ ਜੇ ਕੋਈ ਜਾਣਾ ਲੰਘਣਾ ਕਰਨਾ ਹੈ ਨਾ। ਤੇ ਆਹ ਬਾਈ ਗਰਿੱਲ ਆ ਜੋ ਬਾਈ ਹੋਰਾਂ ਨੇ ਉੱਪਰ ਲਗਾਉਣੀ, ਉੱਪਰ ਤੋਂ ਤੁਹਾਨੂੰ ਕੋਠੀ ਦਿਖਾਉਣੇ ਉੱਪਰ ਤੋਂ ਵੀ। ਆਹ ਸਾਰੀ ਲੌਬੀ ਵੱਲ ਝਾਤ ਮਾਰੋ, ਕੋਠੀ 'ਚ ਰੌਸ਼ਨੀ ਬਹੁਤ ਪੈਂਦੀ ਹੈ, ਕਿਉਂਕਿ ਜੇ ਪਿੱਛੇ ਆਪਾਂ ਜਗ੍ਹਾ ਛੱਡ ਲੈਂਦੇ ਹਾਂ ਤਾਂ ਅੱਗੇ ਤੋਂ ਵੀ ਰੌਸ਼ਨੀ ਪੈਂਦੀ ਹੈ, ਪਿੱਛੇ ਤੋਂ ਵੀ ਰੌਸ਼ਨੀ ਪੈਂਦੀ ਹੈ ਮਕਾਨ ਦੇ ਵਿੱਚ।
ਤੇ ਅੱਜ ਤੁਹਾਨੂੰ ਉੱਪਰ ਤੋਂ ਵੀ ਦਿਖਾਉਂਦੇ ਆ। ਬਹੁਤ ਸੋਹਣਾ ਨਕਸ਼ਾ ਬਾਈ, 1200 ਸਕੁਆਇਰ ਫੁੱਟ ਏਰੀਆ, ਛੋਟੀ ਫੈਮਿਲੀ ਵਾਸਤੇ ਇੰਨਾ ਕੁ ਮਕਾਨ ਬਹੁਤ ਹੁੰਦਾ। ਤੇ ਆਜੋ ਤੁਹਾਨੂੰ ਉੱਪਰ ਤੋਂ ਦਿਖਾਉਣ ਲੱਗੇ ਆ। ਤੇ ਉੱਪਰ ਬਾਈ ਸਾਰਾ ਫਰਸ਼ ਵਗੈਰਾ ਲਾਇਆ ਹੋਇਆ ਬਾਈ ਉਹਨਾਂ ਨੇ। ਤੇ ਆਜੋ ਤੁਹਾਨੂੰ ਦਿਖਾਉਣੇ, ਇੱਕ ਵਾਰੀ ਤੁਸੀਂ ਝਾਤ ਮਾਰ ਲਈ ਜੋ ਫਰੰਟ ਲੁੱਕ ਸੀ ਕੋਠੀ ਦੀ ਤੇ ਅੰਦਰੋਂ ਨਕਸ਼ਾ ਸੀਗਾ। ਕਿਸੇ ਮੇਰੇ ਭਰਾ ਨੇ ਘੱਟ ਬਜਟ ਦੀ ਕੋਠੀ ਬਣਾਉਣੀ ਆ ਤਾਂ ਆਪਾਂ ਬਣਾ ਸਕਦੇ ਹਾਂ ਦੇਖ ਕੇ। ਤੇ ਉਧਰ ਬਾਈ ਏਰੀਆ ਛੱਡਿਆ ਪਿਆ, ਉਹ ਗਰਿੱਲ ਦਾ ਏਰੀਆ। ਬਾਈ ਉਹਨਾਂ ਨੇ ਇੱਕ ਹੋਰ ਰਾਏ ਤੁਸੀਂ ਜ਼ਰੂਰ ਦੇਣੀ ਹੈ, ਬਾਈ ਉਹਨਾਂ ਨੇ ਗਰਿੱਲ ਬਣਵਾ ਰੱਖੀ ਹੈ ਕੋਠੀ ਵਾਸਤੇ, ਇੱਥੇ ਗਰਿੱਲ ਲਾਉਣੀ ਹੈ। ਪਰ ਜੋ ਆਪਣੀ ਰਾਏ ਜ਼ਰੂਰ ਦਿਓ ਤੁਸੀਂ ਵੀ ਇੱਥੇ ਜਾਲੀ ਲੱਗੀ ਜ਼ਿਆਦਾ ਵਧੀਆ ਲੱਗਦੀ ਸੀ ਜਾਂ ਗਰਿੱਲ ਹੀ ਲਾਉਣਾ। ਤਾਂ ਬਾਈ ਕੋਠੀ ਦਾ ਨਕਸ਼ਾ ਕਿਵੇਂ।